ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਪਿੰਡ ਚੱਕ ਜਵਾਹਰ ਕੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਜਿਹੜਾ ਇੱਕ ਸਿੰਘ ਕਾਫੀ ਲੰਮੇ ਸਮੇਂ ਤੋਂ ਪੈਰਾਲਾਈਜ਼ ਹੋ ਗਿਆ ਸੀਗਾ, ਮੰਜੇ ਤੇ ਪਿਆ ਸੀਗਾ। ਇਹ ਮਕਾਨ ਹੈ ਜੀ ਸਿੰਘ ਦਾ, ਦੋ ਕਮਰੇ ਆ ਤੇ ਇੱਕ ਛੋਟਾ ਜਿਹਾ ਪਰਿਵਾਰ ਹੈ ਇਹਨਾਂ ਦਾ, ਤੇ ਛਾਤਿਆਂ ਦੀ ਵਾਲਿਆ ਸਿੰਘ ਦੀ। ਤੇ ਆਪਾਂ ਕਰਦੇ ਹਾਂ ਸਿੰਘ ਨਾਲ ਗੱਲਬਾਤ, ਪੁੱਛਦੇ ਹਾਂ ਇਹਨੂੰ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ।
ਠੀਕ ਹੋ ਬਾਬਾ ਜੀ?
ਹਾਂਜੀ ਬਾਬਾ ਜੀ, ਫਰਕ ਹੈ ਜੀ ਕੁਛ ਅੱਗੇ ਨਾਲੋਂ।
ਚੜ੍ਹਦੀ ਕਲਾ?
ਹਾਂਜੀ, ਕੁਛ ਰਿਕਵਰੀ ਹੋ ਰਹੀ ਹੈ ਜੀ ਹੁਣ।
ਅੱਛਾ ਜੀ, ਤੇ ਤੁਹਾਡਾ ਨਗਰ ਕਿਹੜਾ ਜੀ?
ਮੇਰਾ ਪਿੰਡ ਦਾ ਨਾਮ ਸ਼੍ਰੀ ਅ, ਚੱਕ ਜਵਾਰੇ ਵਾਲਾ ਜੀ।
ਅੱਛਾ ਜੀ।
ਤੇ ਜ਼ਿਲ੍ਹੇ ਦਾ ਨਾਮ ਸ਼੍ਰੀ ਮੁਕਤਸਰ ਸਾਹਿਬ, ਜਿਹੜੀ ਚਾਲੀ ਮੁਕਤਿਆਂ ਦੀ ਧਰਤੀ ਹੈ।
ਅੱਛਾ ਜੀ।
ਹਾਂਜੀ।
ਇਹ ਪਿੰਡ ਹੈਗਾ ਚੱਕ ਜਵਾਹਰ ਕੇ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਵੀਰ ਦਾ ਨਾਮ ਹੈ ਧੀਰਾ ਸਿੰਘ ਜੀ। ਫਾਦਰ ਨੇਮ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ। ਤੇ ਇਹਨਾਂ ਨੇ ਬੇਨਤੀ ਕੀਤੀ ਸੀਗੀ ਸਾਡੇ ਸਤਿਕਾਰਯੋਗ ਵੀਰ ਗੁਰਸ਼ਰਨ ਸਿੰਘ ਜੀ, ਉਹਨਾਂ ਨੇ ਸੇਵਾ ਕੀਤੀ ਹੈ ਜੀ ਖਾਲਸਾ ਗਰੁੱਪ ਵੱਲੋਂ ਦੋ ਸੌ ਇਕਵੰਜਾ ਡਾਲਰ। ਠੀਕ ਹੈ ਜੀ। ਤੇ ਮਨਦੀਪ ਸਿੰਘ ਨਿਊਜ਼ੀਲੈਂਡ, ਅਸੀਂ ਧੰਨਵਾਦ ਕਰਦੇ ਹਾਂ ਮਨਦੀਪ ਸਿੰਘ ਨਿਊਜ਼ੀਲੈਂਡ ਦਾ, ਜਿਨ੍ਹਾਂ ਨੇ ਇੱਕ ਜਿਹੜਾ ਵੈਂਟੀਲੇਟਰ ਤੇ ਪਿਆ ਸੀ ਵੀਰ, ਹਨਾ, ਉਹਨਾਂ ਦੀ ਸਿਚੁਏਸ਼ਨ ਨੂੰ ਦੇਖਦੇ ਉਹਨਾਂ ਦੀ ਸੇਵਾ ਕੀਤੀ ਹੈ, ਹਨਾ ਜੀ। ਹੁਣ ਤੁਹਾਡਾ ਇਲਾਜ ਕਿਵੇਂ ਚੱਲ ਰਿਹਾ ਜੀ?
ਇਲਾਜ ਜੀ ਪਹਿਲੀ ਵੀਰੇ ਦੀ ਮਤਲਬ ਮਤਲਬ ਪਹਿਲਾਂ ਤਾਂ ਵੀ ਥੋੜ੍ਹਾ ਬਹੁਤਾ ਜਿਵੇਂ ਸੌ ਦੋ ਸੌ ਸੌ ਦੋ ਸੌ ਵੀਰਾਂ ਦੀ ਮਤਲਬ ਮਦਦ ਨਾਲ ਮੇਰਾ ਕੁਛ ਨਾ ਕੁਛ ਮੈਡੀਸਨ ਆ ਜਾਂਦੀ ਸੀ।
ਹਾਂਜੀ।
ਕਈ ਵਾਰੀ ਦਸ ਦਸ ਦਿਨ ਮੈਡੀਸਨ ਆ ਵੀ ਨਹੀਂ ਰਹੀ ਸੀ।
ਅੱਛਾ ਜੀ।
ਹਾਂ, ਜਦੋਂ ਮੈਂ ਹੋਸਪਿਟਲ ਸੀਗਾ ਉਦੋਂ ਉਸ ਟਾਈਮ ਘਰ ਵਿੱਚ ਜੋ ਸੀਗਾ ਸੋਨਾ ਵਗੈਰਾ ਸਾਰਾ ਕੁਛ ਅਸੀਂ ਵੇਚ ਕੇ ਲਾ ਦਿੱਤਾ ਜੀ ਘਰਦਿਆਂ ਨੇ। ਮੇਰੇ ਬੱਚੇ ਦੋ ਆ, ਛੋਟਾ ਤਾਂ ਸਰਕਾਰੀ 'ਚ ਪੜ੍ਹ ਰਿਹਾ ਜੀ।
ਹਾਂਜੀ।
ਵੱਡੇ ਦੀ ਬੀ ਐਸ ਸੀ ਨਰਸਿੰਗ ਦੀ ਐਡਮਿਸ਼ਨ ਸੀ, ਉਹ ਰਹਿ ਗਿਆ ਜੀ, ਉਹਦਾ ਸਾਲ ਮਰ ਗਿਆ ਫਿਰ ਪੈਸਾ ਕਰਕੇ।
ਅੱਛਾ ਜੀ।
ਹਾਂਜੀ।
ਅੱਛਾ, ਤਾਂ ਫਿਰ ਭਰੀ ਨਹੀਂ ਫੀਸ ਜੀ?
ਨਹੀਂ ਭਰੀ ਗਈ ਜੀ।
ਤੇ ਹੁਣ ਉਹ ਬੱਚਾ ਕੀ ਕਰਦਾ?
ਹੁਣ ਉਹ ਬੱਚਾ ਕੁਛ ਟਾਈਮ ਕੰਮ ਕਰਕੇ ਉਹਨੇ ਨੀਟ ਦੀ ਕੋਚਿੰਗ, ਮਤਲਬ ਡਾਕਟਰੀ ਦੀ ਹੁੰਦੀ ਹੈ ਲਾਈਨ 'ਚ।
ਹਾਂਜੀ ਹਾਂਜੀ।
ਉਹਦੀ ਮੰਨ ਲਓ ਭਰੇ ਸੀ ਫਾਰਮ, ਉਹਨੂੰ ਐਂ ਸੀ ਵੀ ਚਲੋ ਕਿਸੇ ਨਾ ਕਿਸੇ ਪਾਸੇ ਸਹਾਇਤਾ ਮਿਲੂਗੀ, ਸਾਡਾ ਪਿੰਡ ਵੀ ਬਹੁਤ ਤਕੜਾ ਅਮੀਰ ਆ, ਵੀ ਸ਼ਾਇਦ ਕੋਈ ਨਾ ਕੋਈ ਹੈਲਪ ਕਰੂਗਾ, ਪਰ ਸਾਡੇ ਪਿੰਡ ਵਿੱਚੋਂ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਜੀ।
ਹਾਂਜੀ,
ਅਤੇ ਹੁਣ ਉਹ ਫੀਸ ਨਾ ਭਰਨ ਦੇ ਕਰਕੇ ਉਹ ਵੀ ਦੋ ਤਿੰਨ ਦਿਨ ਹੋ ਗਏ ਘਰੇ ਹੈਗਾ ਜੀ।
ਅੱਛਾ ਜੀ।
ਮਤਲਬ ਅੱਜ ਉਹ ਉਹਨਾਂ ਦੇ ਨਾਨਾ ਜੀ ਥੋੜ੍ਹੇ ਬਿਮਾਰ ਸੀ, ਉੱਥੇ ਚਲਾ ਗਿਆ।
ਅੱਛਾ ਜੀ।
ਅਤੇ ਇਸ ਕਰਕੇ ਉਹ ਮਤਲਬ ਉਹਨਾਂ ਦੀ ਪੜ੍ਹਾਈ ਵਿੱਚ ਰਹਿ ਗਈ ਆ, ਸਾਲ ਖਰਾਬ ਹੋ ਗਿਆ ਨਰਸਿੰਗ ਦਾ ਜੀ ਉਹਨਾਂ ਦਾ।
ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਬੱਚੇ ਦੀ ਪੜ੍ਹਾਈ ਆ ਉਹਦਾ ਵੀ ਜ਼ਰੂਰ ਹੈ ਨਾ ਬੱਚੇ ਦੀ ਪੜ੍ਹਾਈ ਪੂਰੀ ਕਰਾਈ ਜਾਵੇ। ਤੇ ਜੀ ਫੇਰ ਤੋਂ ਧੰਨਵਾਦ ਕਰਦੇ ਹਾਂ ਖਾਲਸਾ ਗਰੁੱਪ ਵਾਲਿਆਂ ਦਾ, ਸਾਡੇ ਸਤਿਕਾਰਯੋਗ ਵੀਰ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਦੋ ਸੌ ਇਕਵੰਜਾ ਡਾਲਰ ਵੀਰ ਦੇ ਲਈ ਭੇਜੇ ਨੇ। ਅਸੀਂ ਤੁਹਾਡੀ ਸੇਵਾ ਵੀਰ ਜੀ ਤੁਹਾਨੂੰ ਦੇ ਚੱਲੇ ਹਾਂ ਨਾ, ਠੀਕ ਹੈ ਨਾ ਜੀ? ਤੁਹਾਡੀ ਸੇਵਾ ਹੀ ਦੇ ਚੱਲੇ ਆ ਅਸੀਂ, ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਵੀ ਇੱਦਾਂ ਹੀ ਤੁਸੀਂ ਪੰਜਾਬ ਦੇ ਲਈ ਤੇ ਪੰਜਾਬ ਦੇ ਲੋਕਾਂ ਦੇ ਲਈ ਸੋਚਦੇ ਰਹੋ। ਸਾਡੇ ਸਤਿਕਾਰਯੋਗ ਵੀਰ ਗੁਰਸ਼ਰਨ ਭਾਜੀ, ਜਿਨ੍ਹਾਂ ਨੇ ਸਾਡੀ ਡਿਊਟੀ ਲਾਈ ਸੀਗੀ ਵੀ ਜਾ ਕੇ ਤੁਸੀਂ ਦੇਖ ਕੇ ਆਓ ਘਰ-ਬਾਰ ਕਿਵੇਂ ਆ, ਬੰਦਾ ਕਿਵੇਂ ਆ ਜਾਂ ਉਹਦੇ ਘਰ ਦਾ ਮਾਹੌਲ ਕਿੱਦਾਂ ਦਾ ਵਾ। ਇਹਨਾਂ ਦੇ ਦੋ ਭਚੰਗੀ ਆ ਜੀ ਛੋਟੇ, ਉਹ ਵੀ ਪੜ੍ਹ ਰਹੇ ਆ ਤੇ ਆਪ ਕਮਾਉਣ ਵਾਲਾ ਜਿਹੜਾ ਬੰਦਾ ਵਾ ਉਹ ਮੰਜੇ ਤੇ ਪਿਆ ਵਾ।
ਮੇਰਾ ਨੰਬਰ ਬੋਲ ਦਿਓ ਜੀ।
ਠੀਕ ਹੈ ਜੀ। ਤੇ ਨੰਬਰ ਤੁਸੀਂ ਆਪਣਾ ਬੋਲ ਦਿਓ ਜੀ, ਨੇੜੇ ਲਾ ਕੇ ਗੱਲ ਕਰੋ।
ਹਾਂਜੀ ਵਾਹਿਗੁਰੂ ਜੀ, ਮੇਰਾ ਨੰਬਰ ਆ ਜੀ ਸਤਾਸੀ ਛੇ ਸੌ ਪੰਜ ਤਿੰਨ ਜ਼ੀਰੋ ਚੁਰਾਸੀ। ਅਤੇ ਮੇਰੀ ਸੰਗਤ ਨੂੰ ਇਹੀ ਬੇਨਤੀ ਹੈ ਜੀ ਵੀ ਇੱਕ ਮੇਰਾ ਇਲਾਜ ਕਰਵਾਇਆ, ਮੈਨੂੰ ਇਹ ਨਹੀਂ ਹੈਗਾ ਜੀ ਮੇਰਾ ਘਰ ਬਣੇ, ਮੈਨੂੰ ਇਹ ਆ ਮੇਰਾ ਇਲਾਜ ਕਰਵਾਇਆ ਜਾਵੇ, ਮੇਰਾ ਇਲਾਜ ਹੋ ਜਾਵੇ, ਮੈਂ ਮਿਹਨਤ ਨਾਲ ਆਪਣਾ ਘਰ ਬਾਰ ਬਣਾਵਾਂਗਾ। ਅਤੇ ਜਿੰਨਾ ਚਿਰ ਮੇਰਾ ਇਲਾਜ ਚੱਲਦਾ ਉਨਾ ਚਿਰ ਮੇਰੇ ਬੱਚਿਆਂ ਦੀ ਮੰਨ ਲਓ ਫੀਸ ਵਗੈਰਾ ਦੀ ਮੇਰੀ ਮਦਦ ਕੀਤੀ ਜਾਵੇ।
ਅਸੀਂ ਜ਼ਰੂਰ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਫਿਰ ਤੋਂ, ਕਿਉਂਕਿ ਕੋਈ ਵੀ ਇਨਸਾਨ ਆ ਜਿਹੜਾ ਦੁਖੀ ਹੋ ਕੇ ਮੰਗਦਾ, ਸੁਖੀ ਇਨਸਾਨ ਕੋਈ ਨਹੀਂ ਮੰਗਦਾ, ਹੈ ਨਾ ਜੀ? ਜਿਹੜਾ ਹਿਰਦੇ ਤੋਂ ਦੁਖੀ ਆ, ਇੱਕ ਤਾਂ ਬੰਦਾ ਪੈਰਾਲਾਈਜ਼ ਹੋ ਗਿਆ, ਮੰਜੇ 'ਤੇ ਬਹਿ ਗਿਆ, ਦੂਜਾ ਜਿਹੜੇ ਬੱਚਿਆਂ ਦੀ ਪੜ੍ਹਾਈ ਛੁੱਟ ਗਈ ਆ। ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਜਿਹੜੀ ਬੇਨਤੀ ਨੂੰ ਪ੍ਰਵਾਨ ਕਰਿਓ। ਸ- ਫੇਰ ਤੋਂ ਧੰਨਵਾਦ ਕਰਦੇ ਹਾਂ ਖਾਲਸਾ ਗਰੁੱਪ ਵਾਲਿਆਂ ਦਾ, ਸਾਡੇ ਸਤਿਕਾਰਯੋਗ ਗੁਰਸ਼ਰਨ ਭਾਜੀ, ਸਾਡੇ ਵੀਰ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਇਸ ਵੀਰ ਨੂੰ ਦੇਖਦਿਆਂ ਉਹਨਾਂ ਨੂੰ ਸੇਵਾ ਭੇਜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।